ਆ ਗਏ ਬੰਦੇ ਸਾਰੇ ਆਪਣੇ?
ਆ ਗਏ ਯਾਰ, ਸਾਰੇ ਆ ਗਏ ਆ, ਪਰ ਸਰਦਾਰ ਨੇ ਕਦੋਂ ਆਉਣਾ? ਕੰਮ ਤੇ ਵੀ ਜਾਣਾ।
ਉਹ ਯਾਰ, ਸਰਦਾਰ ਸਾਹਿਬ ਆਪਣੇ ਬਸ ਆਉਣ ਹੀ ਵਾਲੇ ਆ।
ਠੀਕ ਆ।
ਵੇਖੋ, ਹੁਣ ਪੰਚਾਇਤ ਦੀਆਂ ਆ ਗਈਆਂ ਇਲੈਕਸ਼ਨਾਂ।
ਠੀਕ ਹੈ ਜੀ।
ਤੇ ਸਰਦਾਰ ਸਾਹਿਬ ਸਾਡੀ ਆਪਣੀ ਬਾਂਹ ਫੜਦਾ।
ਠੀਕ ਆ।
ਹਨਾ, ਤਾਂ ਆਪਾਂ ਸਰਦਾਰ ਸਾਹਿਬ ਦੀ ਵੇਟ ਤੇ ਕਰਾਂਗੇ ਨਾ।
ਹਾਂਜੀ।
ਮੈਂ ਵੀ ਜਾਣਾ ਕੰਮ ਤੇ।
ਠੀਕ।
ਬਸ ਆਪਾਂ ਇੰਤਜ਼ਾਰ ਕਰ ਲੈਂਦੇ ਆ। ਲੈ, ਆਹ ਕਿਹੜਾ ਚਵਲ ਜਿਹਾ ਆ ਗਿਆ ਤੁਹਾਡੇ ਮੂੰਹ ਕਾਰੇ ਦਾ ਹੈਂ? ਇਹ ਭੁੱਖ ਨਾ ਗਏ ਆ ਗਈ ਯਾਰ ਕੋਈ ਜਗ੍ਹਾ ਤੇ।
ਭਾਜੀ, ਸਰਪੰਚੀ ਪੱਕੀ ਆ।
ਅੱਛਾ।
ਅਸੀਂ ਮੌਕਾ ਸਾਂਭ ਲੈਣਾ, ਮੌਕਾ।
ਠੀਕ ਹੈ, ਠੀਕ ਹੈ।
ਸਰਦਾਰ ਜੀ, ਇਹ ਇਕੱਠ ਹੋਇਆ ਸੀ ਉਹਦੇ ਵਾਸਤੇ ਜਿਹੜਾ ਇਹਨਾਂ ਦਾ ਮਸੀਹਾ ਬਣਿਆ ਫਿਰਦਾ, ਪਰ ਮੌਕਾ ਸਾਂਭ ਚੱਲੇ ਅਸੀਂ।
ਅੱਛਾ।
ਸਰਦਾਰ ਸਾਹਿਬ, ਸਿਆਸਤ ਤੇ ਲੜਾਈ ਦੇ ਵਿੱਚ ਜਿਹੜਾ ਪਹਿਲ ਕਰ ਜੇ, ਜਿੱਤ ਉਹਦੀ ਹੁੰਦੀ ਆ।
ਸਰਦਾਰ ਜੀ, ਇਹਨਾਂ ਲੋਕਾਂ ਦੀਆਂ ਨਿੱਕੀਆਂ ਨਿੱਕੀਆਂ ਕਮਜ਼ੋਰੀਆਂ ਦਾ ਪਤਾ ਆ ਸਾਨੂੰ।
ਅੱਛਾ।
ਕਿੰਨੇ ਪੈਸੇ ਲੈਣੇ ਆ, ਕਿੰਨੇ ਕੀ ਕੁਝ ਲੈਣਾ ਆ, ਨਾਲੇ ਮਿੱਠੀਆਂ ਮਿੱਠੀਆਂ ਗੱਲਾਂ ਲਾ ਕੇ ਅਸੀਂ ਆਪਣੇ ਵੱਲ ਕਰ ਲੈਣਾ, ਖਿੱਚ ਲੈਣਾ ਸਭ ਨੂੰ।
ਕੋਈ ਗੱਲ ਨਹੀਂ, ਤੁਸੀਂ ਚਿੰਤਾ ਨਾ ਕਰੋ, ਆਪਾਂ ਕੁੱਤੀਆਂ ਘੀਰਿਆਂ ਤੇ ਚੜਾ ਦਿਆਂਗੇ।
ਚਲੋ ਯਾਰ, ਕਮਾਲ ਹੋ ਗਈ ਆ।
ਛੱਡੋ ਯਾਰ ਹੁਣ, ਹਾਂ, ਚੁੱਪ ਕਰੋ, ਹੁਣ ਅਸੀਂ ਲਾਗੇ ਆ ਗਏ ਆ, ਕੋਈ ਸੁਣ ਨਾ ਲਵੇ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਉਹ ਭਾਈ, ਸਤਿ ਸ੍ਰੀ ਅਕਾਲ ਤੇ ਠੀਕ ਆ, ਸਤਿ ਸ੍ਰੀ ਅਕਾਲ ਤਾਂ ਅਸੀਂ ਤੁਹਾਨੂੰ ਰਾਹ ਜਾਂਦਿਆਂ ਨੂੰ ਵੀ ਬੁਲਾਉਂਦੇ ਆ, ਪਰ ਉਹਨਾਂ ਤੁਸੀਂ ਊਠ ਨੂੰ ਮੂੰਹ ਤਾਂ ਚੁੱਕੇ ਨਾ, ਥੱਲੇ ਕੋਈ ਬਹਿੰਦਾ ਹੀ ਨਹੀਂ ਆ। ਇਹ ਉਹ ਸਰਦਾਰ ਜੇ ਸਾਡੇ ਬਜ਼ੁਰਗਾਂ ਦੀਆਂ ਪੈਨਸ਼ਨਾਂ ਲਵਾ ਕੇ ਦੇ ਨਹੀਂ ਸਕਦੇ ਤੇ ਆਪਣੇ ਮਰਿਆਂ ਦੀਆਂ ਪੈਨਸ਼ਨਾਂ ਲਈ ਜਾਣ ਡੇ ਆ। ਬਿੱਟੂ, ਇਹ ਉਹ ਸਰਦਾਰ ਜੇ, ਜੇ ਕੋਈ ਜ਼ਿਮੀਂਦਾਰ ਸਾਨੂੰ ਆਪਣੇ ਵਿਆਹ ਤੇ ਬੁਲਾ ਲੈਂਦਾ ਨਾ, ਤਾਂ ਅਸੀਂ ਉੱਥੇ ਪਲੇਟਾਂ ਚੁੱਕ ਲਈ ਨਾ ਦੋ ਤਿੰਨ, ਇਹ ਮੁੜ ਕੇ ਮਗਰੋਂ ਆ ਕੇ ਉਸ ਵੇਲੇ ਪਲੇਟ ਨਹੀਂ ਚੁੱਕਦੇ। ਚਾਰ ਬੰਦੇ ਪਲੇਟਾਂ ਚੁੱਕ ਲੈਣ ਤੇ ਬਾਅਦ ਚ ਪਲੇਟ ਨੂੰ ਹੱਥ ਲਾਉਂਦੇ ਆ। ਕੀ ਗੱਲ ਸਰਦਾਰ ਸਾਹਿਬ, ਸਾਡੇ ਹੱਥ ਨੂੰ ਕੋਹੜ ਪਿਆ ਹੁੰਦਾ? ਇਹ ਉਹ ਸਰਦਾਰ ਜੇ, ਸਾਡੇ ਕਿਸੇ ਜਵਾਕ ਦਾ ਵਿਆਹ ਰੱਖਿਆ ਹੋਵੇ ਨਾ, ਤੇ ਕਹਿ ਦਿੰਦੇ ਸਾਡੇ ਵਾਸਤੇ ਜੰਮੇ ਆ। ਤੇ ਸਰਦਾਰ ਸਾਹਿਬ, ਤੁਹਾਡੇ ਦੇ ਸਾਰੇ ਗਏ ਬਾਹਰ, ਸਾਡੀਆਂ ਵੋਟਾਂ ਨਾ ਜਿੱਤਣਾ ਜੇ ਨਾ। ਇਹ ਉਹ ਸਰਦਾਰ ਜੇ, ਇਹਨਾਂ ਦੇ ਪਾਸੇ ਕਿਤੇ ਲੰਗਰ ਲੱਗਾ ਹੋਵੇ ਨਾ, ਤਾਂ ਅਸੀਂ ਖਾਣ ਬਹਿ ਜਾਈਏ ਤੇ ਕਹਿਣਗੇ ਉਹ ਸਬਰ ਨਾਲ ਖਾਓ, ਹੋਰਾਂ ਨੇ ਵੀ ਖਾਣਾ। ਤੇ ਸਰਦਾਰ ਸਾਹਿਬ, ਫਿਰ ਲੰਗਰ ਲਾਇਆ ਨਾ ਕਰੋ ਜੇ ਕਿਸੇ ਨੂੰ ਖਾਣ ਨਹੀਂ ਦੇਣਾ ਤੇ।
ਉਹ ਯਾਰ, ਕਿੱਦਾਂ ਦੀ ਗੱਲ ਕਰਦੇ ਹੋ? ਅਗਲਾ ਨਵਾਂ ਨਵਾਂ ਸਰਦਾਰ ਬਣਿਆ, ਕੋਈ ਮਾਣ ਤਾਣ ਤੇ ਰੱਖ ਲੋ।
ਉਹ ਸਾਨੂੰ ਪਤਾ ਨਵਾਂ ਨਵਾਂ ਸਰਦਾਰ ਬਣਿਆ, ਪਰ ਭੁੱਖ ਇਹਨਾਂ ਨੇ ਸੱਤ ਪੀੜ੍ਹੀਆਂ ਨਹੀਂ ਜਾਣੀ। ਤਾਂ ਪਿੱਛੇ ਜੇ ਇੱਕ ਰੈਸਟੋਰੈਂਟ ਤੇ ਰੋਟੀ ਖਾਣ ਚੱਲ ਗਿਆ ਹੈ, ਜਿਹੜੇ ਬੰਦੇ ਨੇ ਇਹਨੂੰ ਸੋਲਾਂ ਮਰਵਾਈ ਤੇ ਇਹ ਪਤੰਦਰ ਖਾ ਕੇ ਨਾ ਚਾਰ ਪੰਜ ਹਜ਼ਾਰ ਦੀ ਰੋਟੀ ਤੇ ਪੈਸੇ ਦੇਣ ਦਾ ਮਾਰਾ ਆਪ ਬਾਥਰੂਮ 'ਚ ਵੜ ਗਿਆ ਤੇ ਬਿੱਲ ਅਗਲੇ ਨੇ ਦਿੱਤਾ। ਇਹ ਉਹ ਸਰਦਾਰ ਜੇ।
ਯਾਰ, ਜਾਂ ਤੁਸੀਂ ਦੱਸੋ ਅਸਲ ਸਰਦਾਰ ਕੌਣ ਆ?
ਉਹ ਅਸਲ ਸਰਦਾਰ ਹੈਗੇ ਸਾਡੇ ਪਿੰਡ ਦੇ, ਤੇ ਉਹ ਜਿਉਂਦੇ ਵਸਦੇ ਰਹਿਣ, ਜਿਹੜੇ ਸਾਡੇ ਬੱਚਿਆਂ ਦੇ ਵਿਆਹ ਵਿੱਚ ਆ ਕੇ ਨਾਲ ਸ਼ਾਮਲ ਵੀ ਹੁੰਦੇ ਆ ਤੇ ਸਾਡੀ ਮਦਦ ਵੀ ਕਰਦੇ ਆ। ਤੇ ਬਿੱਟੂ, ਸਾਡੇ ਦੁੱਖ ਸੁੱਖ ਦੇ ਉਹ ਭਾਈਵਾਲ ਵੀ ਹੈਗੇ ਨੇ। ਅਸੀਂ ਤਾਂ ਉਹਨਾਂ ਸਰਦਾਰਾਂ ਦੀ ਸੁੱਖ ਮੰਗਦੇ ਆ। ਉਹ ਭਰਾ, ਆਪਣੇ ਸਰਦਾਰ ਨੂੰ ਜਾ ਕੇ ਏਸੀ ਵਾਲੇ ਕਮਰੇ 'ਚ ਬਿਠਾ। ਸਾਡੀਆਂ ਵੋਟਾਂ ਦਾ ਪਤਾ ਕਿਹੜੇ ਸਰਦਾਰ ਨੂੰ ਪੈਣੀਆਂ। ਜਾਓ ਟਾਈਮ ਨਾ ਘਰ।
ਚੰਗੀ ਕੀਤੀ ਤੁਸੀਂ ਮੇਰੇ ਨਾਲ।
ਉਹ ਸਰਦਾਰ ਸਾਹਿਬ ਜੀ, ਸਾਡੀਆਂ ਗੱਲਾਂ ਸੁਣ ਕੇ ਅੱਗ ਤੇ ਬੜੀ ਲੱਗੀ ਹੋਣੀ ਆ। ਜੇ ਠੰਡਾ ਹੋਣਾ ਤੇ ਲਿਮਕਾ ਸ਼ਿਮਕਾ ਪਿਆ ਦਈਏ।
ਹਾਂ ਯਾਰ ਫੁਕਰਾ ਜੀ, ਸਰਦਾਰ ਨੇ ਅੱਜ ਤਾਂ ਪੱਗ ਦਾ ਰੰਗ ਕਿਹੋ ਜਿਹਾ ਕਰ ਲਿਆ।
ਓਏ ਚਵਲ ਕਿਸੇ ਘੜੇ ਦਾ ਢੱਕਣ ਨਹੀਂ ਹੈਗਾ।
ਹਾਂ ਠੀਕ ਆ।
ਚੌਧਰ ਪੁਣਾ ਨਹੀਂ ਤਾਂ ਲੱਭਦਾ ਹੁੰਦਾ। ਹਾਂ, ਆਪਾਂ ਚੱਲਦੇ ਹੁਣ ਕੰਮ ਤੇ। ਉਹ ਸਰਦਾਰ ਨੂੰ ਵੋਟਾਂ ਤਾਂ ਆਪਾਂ ਪਾਈ ਦੇਣੀਆਂ, ਇਹ ਬੜੇ ਢੱਠੇ ਖੂਹ 'ਚ।
ਆਹ। ਹਾਂ।
ਹਾਂ, ਚਲੋ।
ਰੰਗ ਬਦਲਦਾ।